ਹੈਲੋ, ਹਾਂਜੀ, Sat Shree Aakal Ji ਤੁਹਾਨੂੰ ਸਾਰਿਆਂ ਨੂੰ। Gurleen Mehra ਚੈਨਲ ਬਲੌਗ ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ। ਪਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਹੋਵੋਗੇ ਜੀ। ਹਾਂਜੀ, ਆਪਾਂ ਵੀ ਠੀਕ ਠਾਕ ਹਾਂ ਜੀ, ਵਧੀਆ ਵਾਂ, ਪਰ ਆਪਾਂ ਨੂੰ ਅਚਾਨਕ ਬਾਜ਼ਾਰ ਜਾਣਾ ਪੈ ਗਿਆ ਜੀ। ਚਲੋ ਤੁਹਾਨੂੰ ਸੰਗਰੂਰ ਦਾ ਬਾਜ਼ਾਰ ਘੁਮਾਉਂਦੇ ਹਾਂ ਜੀ। ਬਸ ਤੁਹਾਨੂੰ ਪਤਾ ਹੀ ਹੈ, ਜਦੋਂ ਬੱਚੇ ਸਕੂਲ ਪੜ੍ਹਦੇ ਹੁੰਦੇ ਆ ਨਾ, ਉਦੋਂ ਤਾਂ ਕੁਛ ਨਾ ਕੁਛ ਆਪਾਂ ਨੂੰ ਚੀਜ਼ ਦੀ ਲੋੜ ਪੈ ਹੀ ਜਾਂਦੀ ਹੈ। ਅਚਾਨਕ ਜਾਣਾ ਪੈ ਜਾਂਦਾ ਜੀ ਬਾਜ਼ਾਰ। ਕਦੇ ਬੱਚਿਆਂ ਨੂੰ ਆਹ ਚਾਹੀਦਾ, ਉਹ ਚਾਹੀਦਾ ਨਾ, ਉਹ ਵੀ ਇਹਨਾਂ ਦਾ ਜ਼ਰੂਰੀ ਹੁੰਦਾ ਵਾ ਲਿਆ ਕੇ ਦੇਣਾ ਨਾ। ਇੱਕ ਨਵੀਆਂ ਕਲਾਸਾਂ ਕਰਕੇ ਵੀ ਇਹਨਾਂ ਨੂੰ ਕਦੇ ਕੋਈ ਚੀਜ਼ ਦੀ ਲੋੜ ਪੈਂਦੀ ਹੈ ਜੀ, ਕਦੇ ਕਿਸ ਚੀਜ਼ ਦੀ ਲੋੜ ਪੈਂਦੀ ਆ। ਹਾਂਜੀ, ਇੱਧਰ ਆਪਾਂ ਆ ਗਏ ਜੀ ਬੱਸ ਸਟੈਂਡ ਸੰਗਰੂਰ ਦੇ, ਅਤੇ ਸੰਗਰੂਰ ਦੇ ਬੱਸ ਸਟੈਂਡ ਦੇ ਬਾਹਰਲੀ ਸਾਈਡ ਜੀ ਬੈਗ ਹੁੰਦੇ ਆ ਜੀ ਬੱਚਿਆਂ ਦੇ ਸਕੂਲ ਬੈਗ। ਆਪਾਂ ਸਕੂਲ ਬੈਗ ਵੀ ਇੱਥੋਂ ਹੀ ਲਈਦੇ ਆ ਜੀ, ਕਿਉਂਕਿ ਵਧੀਆ ਹੁੰਦੇ ਨੇ ਅਤੇ ਰੇਟ ਵੀ ਸਹੀ ਹੁੰਦਾ ਵਾ ਅਤੇ ਚੀਜ਼ ਵੀ ਵਧੀਆ ਹੁੰਦੀ ਹੈ ਜੀ। ਬੱਸ ਸਟੈਂਡ ਹੈ ਜੀ ਸੰਗਰੂਰ ਦਾ, ਉਹਦੀ ਬੈਕ ਸਾਈਡ 'ਤੇ ਆਪਾਂ ਹੁਣ ਜਾ ਰਹੇ ਹਾਂ ਜੀ। ਉੱਧਰੋਂ ਬੁੱਕਸ ਵਗੈਰਾ ਮਿਲਦੀਆਂ ਜੀ ਜਿੰਦਰ ਵਾਲਿਆਂ ਦੇ, ਉੱਥੋਂ ਇਹਦੀ ਬੁੱਕਸ ਵਗੈਰਾ ਵੀ ਲੈਣੀਆਂ। ਅਤੇ ਇਹਦੇ ਨਾ ਸਕੂਲ ਦੇ ਬੂਟ ਸੀ ਜੀ ਇਹਦੇ ਦੇ, ਉਹਨਾਂ ਦੇ ਲੋਕ ਜਿਹੇ ਟੁੱਟ ਗਏ ਨਾ। ਮੈਂ ਇਹਨੂੰ ਕਿਹਾ ਸੀ Gurleen ਨੂੰ ਕਿ ਤੂੰ ਫੀਤਿਆਂ ਵਾਲੇ ਲੈ ਲਾ, ਵੀ ਉਹ ਜਦ ਛੋਟੇ ਵੀ ਹੋ ਜਾਂਦੇ ਚੱਲ ਵੀ ਨਵਜੋਤ ਦੇ ਕੰਮ ਆ ਜਾਣਗੇ। ਨਹੀਂ, ਕਹਿੰਦੀ ਮੰਮੀ ਮੈਂ ਤਾਂ ਉਹ ਲੋਕ ਜਿਹੇ ਵਾਲੇ ਲੈਣੇ ਆ। ਇਹਨੂੰ ਲੈ ਕੇ ਦਿੰਦੇ ਦੂਜੇ ਦਿਨ ਹੀ ਉਹ ਲੋਕ ਟੁੱਟ ਗਿਆ। ਬਸ ਇੱਕ ਘੋਲ ਸੀਗੀ ਉਹ ਲੋਕ ਪਵਾਉਣ ਦੀ। ਚਲੋ ਅੱਜ ਮੈਂ ਕਿਹਾ ਆਏ ਹਾਂ ਬਾਜ਼ਾਰ ਤੇ ਇਹਨੂੰ ਲੋਕ ਵੀ ਹੁਣ ਪਵਾ ਹੀ ਦਿੰਦੇ ਹਾਂ ਜੀ ਬੂਟ ਦਾ। ਹਾਂਜੀ, ਜਦੋਂ ਅਸੀਂ ਦੁਕਾਨ 'ਤੇ ਪਹੁੰਚੇ ਜੀ, ਉਹ ਦੁਕਾਨ ਵਾਲੇ ਕਹਿੰਦੇ ਜੀ ਇਹ ਹੁਣ ਦੂਜੇ ਪਾਸੇ ਜੀ ਖੁੱਲ੍ਹ ਗਈ ਜਿੱਧਰੋਂ ਆਪਾਂ ਆਏ ਸੀਗੇ, ਵੀ ਵੱਡੇ ਬੱਚਿਆਂ ਦੇ ਕੱਪੜੇ ਉੱਧਰ ਹੁੰਦੇ ਜੀ, ਇੱਧਰ ਛੋਟੇ ਬੱਚਿਆਂ ਦੇ ਹੁੰਦੇ ਆ ਜੀ। ਅਤੇ ਫਿਰ ਹੁਣ ਆਪਾਂ ਜਿੱਧਰਲੀ ਸਾਈਡ ਆਏ ਸੀ ਜੀ, ਆਪਾਂ ਉੱਧਰਲੀ ਸਾਈਡ ਹੀ ਫਿਰ ਵਾਪਸ ਫੇਰ ਆ ਗਏ।
ਤੂੰ ਵੀ ਬਣਾ ਲਿਆ ਕਰ ਕਦੇ।
ਹਾਂਜੀ, ਸਕਰਟ।
Gurleen ਹੱਸਦੀ ਸੀ, ਕਹਿੰਦੀ ਮੰਮੀ ਆਪਾਂ ਜਦੋਂ ਵੀ ਜਾਂਦੇ ਹਾਂ ਡੈਡੀ ਦੀ ਕੋਈ ਨਾ ਕੋਈ ਜਾਣ ਪਹਿਚਾਣ ਨਿਕਲ ਹੀ ਆਉਂਦੀ ਆ, ਡੈਡੀ ਦੇ ਇੰਨੇ ਦੋਸਤ ਨੇ।
ਠੀਕ ਆ।
ਥੋੜੀ ਲੰਬੀ ਆ।
ਲੱਕ ਦੇਖ।
ਲੱਕ ਮੈਨੂੰ ਐਵੇਂ ਪਾ ਕੇ ਦੇਖਾਂ?
ਐਵੇਂ ਉੱਪਰੋਂ ਦੀ ਪਾ ਕੇ ਦੇਖ ਲੈ ਨਾ। ਹਾਂ, ਉੱਪਰੋਂ ਦੀ ਪਾ ਲਾ।
ਬਸ ਨਹੀਂ, ਠੀਕ ਹੈ ਨਾ, ਜ਼ਿਆਦਾ ਹੀ ਨਹੀਂ।
ਹਾਂ, ਆਉਣਗੇ ਹਲੇ ਤਾਂ ਵੀ।
ਕਿੰਨਾ ਨੰਬਰ ਹੈ ਇਹ? 32 ਨੰਬਰ ਹੀ ਆ ਕਿੰਨੇ? ਦੇਖ ਕੇ ਪਾ।
ਆਹ ਚੀਜ਼ ਤਾਂ ਛੋਟੀ ਹੋਏਗੀ ਨਾ ਮੇਰੇ।
ਨਹੀਂ ਨਹੀਂ, ਮੈਂ ਕਿਹਾ ਜਿਨ੍ਹਾਂ ਤੇ ਲਿਖਿਆ ਪਿਆ।
ਇਹ ਲੈ ਲਾ।
ਦੇਖ ਲੈ, ਇਹ ਤਾਂ ਕਾਟਨ ਚ ਨਹੀਂ ਹੈਗੀ, ਗਰਮ ਆ।
ਹਾਂਜੀ, Sat Shree Aakal Ji.
ਛੋਟ ਲੈ।
ਮੈਂ ਇੱਧਰ ਸੀ ਬਾਜ਼ਾਰ 'ਚ ਜੀ।
ਹਾਂਜੀ, ਸਾਜਨ ਵਾਲਿਆਂ ਦੇ ਨਾ, ਸਾਜਨ ਗਾਰਮੈਂਟਸ ਵਾਲਿਆਂ ਦੇ ਨਾ ਯੂਨੀਫਾਰਮ ਵਧੀਆ ਹੁੰਦੀ ਜੀ। ਇਹਨਾਂ ਦੀ ਵਰਦੀ 'ਤੇ ਨਾ ਬਿਲਕੁਲ ਵੀ ਲੂੰ ਨਹੀਂ ਆਉਂਦਾ। ਹੋਰ ਵੀ ਸ਼ੋਪ ਹੈਗੀਆਂ ਨੇ ਜੀ ਜਿੱਥੋਂ ਮਿਲਦੀਆਂ ਨੇ ਯੂਨੀਫਾਰਮ, ਇੱਕ ਦੋ ਦੁਕਾਨਾਂ, ਪਰ ਆਪਾਂ ਨੂੰ ਇੱਥੇ ਹੀ ਵਧੀਆ ਲੱਗਦੀ ਜੀ। ਇਹਨਾਂ ਦੀ ਵਧੀਆ ਹੁੰਦਾ ਕੱਪੜਾ ਜੀ, ਵਧੀਆ ਨਿਕਲਦਾ।
ਹਾਂਜੀ, ਇੱਧਰ ਨਾ ਪਾਰਕ ਸੀਗੀ, Gurleen ਕਹਿੰਦੀ ਮੰਮੀ ਪਾਰਕ ਚੱਲੀਏ। ਮੈਂ ਕਿਹਾ ਨਹੀਂ, ਮੈਂ ਕਿਹਾ ਅਗਰ ਨਵਜੋਤ ਨਾਲ ਹੁੰਦਾ ਨਾ ਫਿਰ ਤਾਂ ਚਲੇ ਵੀ ਜਾਂਦੇ। ਤੇ ਦੂਸਰਾ ਜੀ ਇਹਨਾਂ ਨੂੰ ਤੁਹਾਨੂੰ ਪਤਾ ਨਹੀਂ ਇਹਨਾਂ ਨੇ ਜਾਣਾ ਸੀ ਗੱਡੀ ਲੈ ਕੇ, ਤੇ ਫਿਰ ਅਸੀਂ ਜਲਦੀ ਜਲਦੀ ਜੀ ਆ ਗਏ ਹਾਂ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਠੀਕ ਆ। ਪਿੱਛੇ ਨੂੰ ਕਰ ਲਾ ਕੈਮਰਾ।
ਹਾਂਜੀ, ਬਾਜ਼ਾਰ 'ਚ ਨਾ ਝਾਕੀਆਂ ਕੱਢ ਰਹੇ ਸੀਗੇ ਤੇ ਰਸ਼ ਬਹੁਤ ਹੋ ਗਿਆ ਸੀ, ਆਪਾਂ ਜਲਦੀ ਜਲਦੀ ਜੀ ਫਿਰ ਆ। ਹਾਂਜੀ, ਆਪਾਂ ਨਾ Gurleen ਨੂੰ ਲੈ ਕੇ ਨਹੀਂ ਸੀ ਦੇਣੀ ਯੂਨੀਫਾਰਮ, ਬਸ ਇੱਕ ਤਾਂ ਕਰਕੇ ਲੈਣੀ ਪੈ ਗਈ। ਇੱਕ ਤਾਂ ਨਾ ਇਹਨੇ ਪਿੱਛੇ ਦੇਖੋ ਇੰਕ ਲੱਗ ਗਈ ਨਾ ਇਹਦੇ, ਪਤਾ ਨਹੀਂ ਕਿਵੇਂ ਨਵਜੋਤ ਦੇ ਨਾ ਉਹਦੇ 'ਚ ਪਾਈ ਹੋਈ ਸੀ ਪੈਂਟ 'ਚ ਪੈਨ, ਉਹ ਕੱਪੜੇ ਧੋਂਦਿਆਂ ਦਾ ਨਾ ਨਿਕਲ ਗਿਆ ਕੋਕਾ ਤੇ ਇਹਦੀ ਹੋ ਗਈ ਸਾਰੀ ਸਕਰਟ ਜੀ ਖਰਾਬ। ਤੇ ਇਧਰੋਂ ਸ਼ਰਟ ਵੀ ਇਹਦੀ ਬਹੁਤ ਜ਼ਿਆਦਾ ਖਰਾਬ ਹੋ ਗਈ ਆ, ਦੇਖੋ ਕਫ ਵਗੈਰਾ, ਤੇ ਥੋੜੀ ਨਾ ਉਹਦੇ ਉੱਚੀ ਵੀ ਹੋ ਗਈ ਸੀ, ਇਸ ਕਰਕੇ ਮਜਬੂਰੀ 'ਚ ਆਪਾਂ ਨੂੰ ਲੈਣੀ ਪੈ ਗਈ, ਤੇ ਨਹੀਂ ਤਾਂ ਆਪਾਂ ਹਜੇ ਇਹਨਾਂ ਨੂੰ ਲੈ ਕੇ ਨਹੀਂ ਸੀ ਦੇਣੀ ਹੈਗੀ, ਕਿਉਂਕਿ ਹਜੇ ਤਾਂ ਚੱਲਦੀ ਸੀ, ਚਲ ਜਿੰਨਾ ਦਿਨ ਚੱਲਦੀ ਰਹਿੰਦੀ। ਤੇ ਫਿਰ ਕਹਿੰਦੀ ਮੰਮੀ ਮੇਰੇ ਕਫ ਵੀ ਥੋੜੇ ਉੱਚੇ ਜਿਹੇ ਹੋ ਗਏ ਬਾਹਾਂ, ਤਾਂ ਫਿਰ ਮੈਂ ਕਿਹਾ ਸੀ ਚਲੋ ਲੈ ਕੇ ਦੇ ਦਿੰਦੇ। ਵੈਸੇ ਤਾਂ ਇਹਨਾਂ ਦੀ ਯੂਨੀਫਾਰਮ ਵੀ ਜੀ ਚੇਂਜ ਹੋ ਗਈ। ਵੈਸੇ ਮੈਡਮ ਕਹਿੰਦੇ ਸੀ ਜਿੰਨਾਂ ਕੋਲੇ ਹਜੇ ਪਹਿਲੋਂ ਵਾਲੀਆਂ ਪਈਆਂ ਨੇ ਉਹ ਵਰਤ ਸਕਦੇ ਨੇ, ਵੀ ਜੇ ਤੁਸੀਂ ਲੈਣੀ ਆ ਤਾਂ ਫਿਰ ਮੈਡਮ ਕਹਿੰਦੇ ਸੀ ਨਵੀਂ ਲੈ ਲਿਓ। ਫਿਰ ਸਾਨੂੰ ਲੈ ਕੇ ਦੇਣੀ ਪੈ ਗਈ। ਮੈਂ ਕਿਹਾ ਚਲੋ ਹੁਣ ਫਿਰ ਨਵੀਂ ਹੀ ਲੈ ਕੇ ਦੇ ਦਿੰਦੇ ਹਾਂ। ਇਸ ਕਰਕੇ ਜੀ ਆਪਾਂ ਨੂੰ ਲੈ ਕੇ ਦੇਣੀ ਪੈ ਗਈ। ਮੈਂ ਤਾਂ ਕਿਹਾ ਸੀਗਾ ਵੀ ਆਹ ਇੰਕ ਤਾਂ ਉੱਤਰ ਜੂਗੀ, ਵੀ ਆਪਾਂ ਤਾਰ ਦਾਂਗੇ ਨਿੰਬੂ ਤੇ ਉਹ ਵਿਨੇਗਰ ਪਾ ਕੇ ਤੇ ਮਿੱਠਾ ਬੇਕਿੰਗ ਪਾਊਡਰ, ਪਰ ਕਹਿੰਦੀ ਨਹੀਂ ਮੰਮੀ ਮੇਰੇ ਉੱਚੀ ਹੋ ਗਈ ਸ਼ਰਟ। ਫਿਰ ਮੈਂ ਕਿਹਾ ਚਲੋ ਲੈ ਦਿੰਦੇ ਹਾਂ। ਤੇ ਫਿਰ ਆਪਾਂ ਨਵਜੋਤ ਨੂੰ ਜੀ ਹੁਣ ਲੈ ਦਾਂਗੇ, ਫਿਰ ਉਹਨੂੰ ਵੀ ਲੈ ਹੀ ਦੇਵਾਂਗੇ, ਕਿਉਂਕਿ ਤੁਹਾਨੂੰ ਪਤਾ ਫਿਰ ਉਹ ਵੀ ਕਹੂਗਾ ਮੈਨੂੰ ਵੀ ਲੈ ਕੇ ਦੇਵੋ ਨਵੀਂ। ਹੁਣ ਉਹ ਵੀ ਕਹਿਣ ਲੱਗ ਗਿਆ ਮੇਰੇ ਉੱਚੀ ਆ, ਮੇਰੇ ਉੱਚੀ ਆ। ਤੇ ਚਲੋ ਉਹਨੂੰ ਆਪਾਂ ਨਾ ਆਹ ਜੂਨ ਦੀਆਂ ਛੁੱਟੀਆਂ ਤੋਂ ਬਾਅਦ ਉਹਨੂੰ ਵੀ ਲੈ ਦਾਂਗੇ ਜੀ। ਵੈਸੇ ਨਾ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਨਾ ਯੂਨੀਫਾਰਮ ਵੀ ਇੰਨੀ ਮਹਿੰਗੀ ਆ। ਹਜੇ ਜੀ ਨਵੇਂ ਉਹਨਾਂ ਨੇ ਲਾਤੇ ਟਰੈਕ ਸੂਟ, ਅਗੇ ਤੁਸੀਂ ਟਰੈਕ ਸੂਟ ਲੈ ਕੇ ਆਵੋ, ਮੰਡੇ ਤੇ ਸੈਚਰਡੇ ਟਰੈਕ ਸੂਟ ਪਾ ਕੇ ਆਇਆ ਕਰੋ। ਉਹ ਪੜ੍ਹਾਈ ਤੱਕ ਮਤਲਬ ਰੱਖੋ ਵੀ ਜਵਾਕ ਨੂੰ ਪੜ੍ਹਾਵੋ, ਤੇ ਯੂਨੀਫਾਰਮ ਮੰਨਦੇ ਆ ਕਿ ਸੋਹਣੀ ਲੱਗਦੀ ਇੱਕੋ ਜਿਹੀ ਸਾਰੇ ਬੱਚਿਆਂ ਦੇ, ਉਹ ਹੁੰਦਾ। ਇਹ ਕੀ ਕਦੇ ਟਰੈਕ ਸੂਟ ਲੈ ਕੇ ਆਓ ਜੀ, ਉਹ ਲੈ ਕੇ ਆਓ। ਬੱਚਾ ਅੱਜ ਕੱਲ੍ਹ ਪਤਾ ਨਹੀਂ ਬਸ ਕੀ ਅੱਜ ਕੱਲ੍ਹ ਸਕੂਲਾਂ ਦੇ ਨਾ ਬਸ ਆਪੋ ਆਪਣੇ ਰੂਲ ਆ। ਇੱਕ ਮਹਿੰਗਾਈ ਇੰਨੀ ਉੱਪਰੋਂ ਹੈਗੀ ਆ, ਫੀਸਾਂ ਇੰਨੀਆਂ ਉੱਪਰੋਂ ਜੀ ਆ ਯੂਨੀਫਾਰਮ ਆਹ ਨਹੀਂ ਉਹ ਲੈਣੀ ਉਹ ਲੈਣੀ, ਤੇ ਫਿਰ ਉਹਨੂੰ ਸੌਕਸ ਵਗੈਰਾ ਸਾਰਾ ਕੁਛ ਲੈ ਕੇ ਦੇਣਾ ਪੈ ਗਿਆ ਜੀ ਆਪਾਂ ਨੂੰ। ਚਲੋ ਕਹਿੰਦੇ ਹੁੰਦੇ ਵੀ ਲੈ ਕੇ ਦੇਣਾ ਪੈਣਾ ਸੀਗਾ ਨਾ।
ਵੈਸੇ ਤੁਹਾਨੂੰ ਸੱਚ ਦੱਸੀਏ ਨਾ, Gurleen ਨੂੰ ਯੂਨੀਫਾਰਮ 5th class 'ਚ ਲੈ ਕੇ ਦਿੱਤੀ ਸੀ। ਦੇਖ ਲਓ ਕਿੰਨੇ 3 ਸਾਲ ਹੋ ਗਏ, ਪੰਜਵੀਂ, ਛੇਵੀਂ, ਸੱਤਵੀਂ, 3 ਸਾਲ ਕਰ ਲਏ, ਹੁਣ ਉਹ ਅੱਠਵੀਂ 'ਚ ਹੋ ਗਈ ਜੀ। 3 ਸਾਲ ਉਹਨੇ ਆਪਣੀ ਯੂਨੀਫਾਰਮ ਚਲਾਈ ਹੈ ਅਤੇ ਦੇਖੋ ਯੂਨੀਫਾਰਮ ਐਨ ਨਵੀਂ ਪਈ ਸੀ, ਕੋਈ ਲੂੰ ਨਹੀਂ ਆਇਆ, ਕੁਛ ਨਹੀਂ, ਵੀ ਵਧੀਆ ਸੀ। ਚਲੋ ਚੀਜ਼ ਮਹਿੰਗੀ ਵੀ ਹੁੰਦੀ ਹੈ ਪਰ ਵਧੀਆ ਵੀ ਹੁੰਦੀ ਆ। ਕਈ ਯੂਨੀਫਾਰਮ ਇੱਦਾਂ ਦੀ ਹੁੰਦੀ ਸਸਤੇ, ਉਹਨਾਂ 'ਤੇ ਲੂੰ ਵਗੈਰਾ ਵੀ ਆ ਜਾਂਦੇ, ਪਰ ਇੱਥੇ ਲੂੰ ਬਿਲਕੁਲ ਨਹੀਂ ਆਏ ਹੈਗੇ, ਐਨ ਉਵੇਂ ਦੀ ਉਵੇਂ ਪਈ ਆ।
ਪਹਿਲਾਂ ਤਾਂ ਉਹ ਵਿਚਾਰਾ ਦੇਖੀ ਜਾਣਾ ਤਾਂ ਉਹਨੇ ਪੁਨੀਆ ਕਲੋਨੀ ਚ ਸੀ, ਉਹ ਉੱਥੋਂ ਅਗਲਾ ਮੈਨੂੰ ਉਰੇ ਤੱਕ ਛੱਡ ਕੇ ਗਿਆ ਹੈ ਸੜਕ ਤੱਕ। ਮੈਂ ਕਿਹਾ ਚਲੋ ਵੀਰੇ ਉਰੇ ਉਤਾਰ ਦੋ ਹੈ। ਫਿਰ ਆਉਂਦੇ ਆਉਂਦੇ ਜੰਟ ਅੰਕਲ ਦਾ ਉਹ ਬੇਟਾ ਮਿਲ ਗਿਆ ਸੀਗਾ। ਹਾਂ, ਫਿਰ ਉੱਥੇ ਬਹਿ ਕੇ ਆਇਆ, ਫਿਰ ਉਹਨੂੰ ਧੰਨਵਾਦ ਜੀ ਕਿਹਾ।
Sat Sri Aakal ਇੱਧਰ ਵੀ ਬੁਲਾ ਦਿਓ ਜੀ।
Sat S੍ਰੀ ਅਕਾਲ ਜੀ, ਧੰਨਵਾਦ ਜੀ, ਆਟੋ ਲਵਾ ਦਿਓ ਜੀ ਮੈਨੂੰ।
ਤੇ ਆਪਣੇ ਕੋਲੇ ਜਿਹੜੀਆਂ ਸਾਈਕਲੀਆਂ ਖੜੀਆਂ ਤੇ ਉਹ ਕੌਣ ਲੈ ਕੇ ਜਾਇਆ ਕਰੂਗਾ ਜੀ? Gurleen ਦੀਦੀ ਕਿੱਥੇ ਆ?
ਪਿੱਛੇ। ਉਹ ਤਾਂ ਬਾਂਸਲ ਦੇ ਹਸਪਤਾਲ ਕੋਲ ਬੁਲਟ ਤੇ ਜਗ੍ਹਾ ਤੇ ਦੇਖ ਲੈ ਕਿੰਨੀ ਭੀੜ ਹੈ।
ਅੱਛਾ, ਉਹ ਨਹੀਂ ਨਾਲ ਆਈ? ਅੱਛਾ, ਉਹ ਦੀਦੀ ਨੂੰ ਛੱਡਿਆ।
ਉਹ ਤਾਂ ਕਹਿੰਦੀ, ਮੈਂ ਕਿਹਾ
ਐ ਨਹੀਂ ਪਤਾ ਦੀਦੀ ਨੂੰ ਛੱਡ ਕੇ ਆਈਦਾ, ਕੱਲੀ ਦੇ ਨਾਲ ਲੈ ਕੇ ਆਇਆ ਕਰ।
ਉਹ ਬੋਲੇ ਤੇ ਬੋਲੇ।
ਅੱਛਾ, ਉਹ ਵੀ ਤੁਰ ਕੇ ਆ ਰਹੀ ਆ ਅਰਮਾਨ। ਠੀਕ ਆ। ਆਪਣੀ ਯੂਨੀਫਾਰਮ ਟਿਕਾਣੇ ਤੇ ਰੱਖਣੀ ਆ, ਪਤਾ ਨਾ ਤੈਨੂੰ? ਚੱਲ ਦੱਸ ਤੇਰੇ ਲਈ ਅੱਜ ਮੈਂ ਕੀ, ਦੱਸ ਨਵ ਤੇਰੇ ਲਈ ਅੱਜ ਮੈਂ ਕੀ ਬਣਾਇਆ?
ਨਾ ਸ਼ੇਕ।
ਤੈਨੂੰ ਕਿਵੇਂ ਪਤਾ?
ਮੈਨੂੰ ਗੈਸ ਲੱਗ ਗਿਆ ਜਿਹੜਾ ਹਿਸਾਬ ਗੈਸ ਲੱਗ ਗਿਆ।
ਹੈ? ਗੈਸ।
ਹਾਂ, ਮੈਂ ਕਹਿੰਦਾ ਦੀਦੀ ਆ ਕੇ ਵੀ ਪੀ ਲੇਗੀ।
ਕਿਉਂ ਉਹ ਨਹੀਂ ਪੀਊਗੀ? ਇੱਧਰ ਵੀ ਪੁੱਛੋ।
ਪੀਣੀ ਜੀ, ਪੀ ਲੋ ਜੀ, ਸਾਰੇ ਪੀ ਲੋ ਜੀ, ਪੀ ਲੋ ਜੀ, ਪੀ ਲੋ ਜੀ।
ਸ਼ਰਾਰਤਾਂ ਬਹੁਤ ਕਰਦਾ ਤੂੰ।
ਦੀਦੀ ਵਾਲੇ ਚ ਪਾ ਲਿਆ ਸੀ ਥੋੜਾ।
ਉਹਨੇ ਕਿਹੜਾ ਪੀਣਾ, ਉਹਦੇ ਤੋਂ ਹੀ ਨਹੀਂ ਲੰਘਦਾ ਹੈਗਾ। ਹਾਂਜੀ, ਆ ਗਿਆ ਮੇਰਾ ਪੁੱਤ।
ਅਰਮਾਨ ਦੀ ਭੈਣ ਨੇ ਦਵਾਇਆ 10 ਰੁਪਏ ਦੇ ਨਾਲ ਆ ਰਹੀ ਸੀ ਮੈਂ।
ਹੈਂ?
ਨਾਲ ਜ਼ਿਆਦਾ ਆ ਰਹੀ ਸੀ ਮੈਂ ਉਰੇ ਤੱਕ ਛੱਡ ਕੇ।
ਤੇ Gurleen ਤੇਰਾ ਤਾਂ
ਘਰ ਤੱਕ ਘਰ ਚੱਲੇ, ਘਰ ਤੱਕ।
ਬਨਾਨਾ ਸ਼ੇਕ ਬਣਿਆ ਪਿਆ ਸੀ।
ਬਸ।
ਮੈਨੂੰ ਪਤਾ ਹੀ ਸੀ ਤੇਰੇ ਲੰਘਣਾ ਨਹੀਂ ਤੇਰੇ ਤੇ ਜੋ।
ਮੇਰੀ ਫਰੈਂਡ ਨੇ ਦਵਾਇਆ ਮੁਝੇ।
ਚਲੋ ਚਲੋ।
ਚੱਲ Gurleen ਅੱਜ ਯੂਨੀਫਾਰਮ ਦਿਖਾ ਤੇਰੀ ਕਿੱਦਾਂ ਦੀ ਹੈ। ਤੂੰ ਕਹਿ ਰਹੀ ਸੀ ਨਾ ਉੱਚੀ ਆ ਜਾਂ ਨੀਵੀਂ ਆ। ਚੱਲ ਆਪਾਂ ਦੇਖਦੇ ਆਂ ਵੀ ਦੱਸੋ ਵੀ ਸਾਰੇ ਜਣੇ ਵੀ ਇਹ ਕਿਵੇਂ ਆ। ਕਹਿੰਦੀ ਮੈਨੂੰ ਨਾ ਉਹ ਲੱਗੀ, ਇੱਧਰ ਆ ਕੇ ਦਿਖਾ। ਹਾਂਜੀ, ਇਹ ਕਹਿ ਰਹੀ ਹੈ ਨਾ ਮੈਨੂੰ ਸਕਰਟ ਨੀਵੀਂ ਲੱਗ ਰਹੀ ਹੈ, ਪਰ ਮੈਨੂੰ ਤਾਂ ਠੀਕ ਲੱਗਦੀ ਹੈ। ਚਲੋ ਦੇਖਦੇ ਹਾਂ ਉੱਚੀ ਕਰ।
ਸੋ ਗਾਇਸ, ਹੁਣ ਆਪਾਂ ਵੀਡੀਓ the and ਕਰਦੇ ਹਾਂ। ਤਦ ਤੱਕ ਕਿ ਸਾਰਿਆਂ ਨੂੰ ਬਾਏ ਬਾਏ।
ਸਾਰਿਆਂ ਨੂੰ ਬਾਏ ਬਾਏ ਜੀ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਣਾ ਜੀ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ, ਤਦ ਤੱਕ ਦੇ ਲਈ ਧੰਨਵਾਦ ਜੀ।
Bye bye.